ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ।
ਤੁਸੀਂ ਇੱਥੇ ਕਿਹੜੀ ਪੋਸਟ ਤੇ ਹੋ ਤੇ ਤੁਹਾਡਾ ਕੀ ਨਾਮ ਹੈ?
ਹਾਂਜੀ, ਮੈਂ ਡਾਕਟਰ ਰਮਨਦੀਪ ਕੌਰ, ਸਿਵਲ ਸਰਜਨ ਲੁਧਿਆਣਾ।
ਮੈਡਮ, ਐਕਚੁਅਲੀ ਅਸੀਂ ਅੱਜ ਆਏ ਹਾਂ ਡੇਂਗੂ ਦੀ ਜੋ ਇੱਥੇ ਕੇਸਸ ਆ ਰਹੇ ਨੇ, ਕਿੰਨੇ ਕੇਸਸ ਅੱਜ ਤੱਕ ਆ ਚੁੱਕੇ ਨੇ ਔਰ ਹੈਲਥ ਡਿਪਾਰਟਮੈਂਟ ਵੱਲੋਂ ਕੀ ਉਹਨੂੰ ਰੋਕਣ ਲਈ ਉਪਾਅ ਕੀਤੇ ਜਾ ਰਹੇ ਨੇ?
ਠੀਕ ਹੈ ਜੀ, ਮੈਂ ਸਾਰਿਆਂ ਨੂੰ ਦੱਸਣਾ ਚਾਹੂੰਗੀ ਕਿ ਕੱਲ੍ਹ ਤੱਕ ਸਾਡੇ ਕੋਲ 451 ਕੇਸਸ ਪੂਰੇ ਸਾਲ 'ਚ ਡੇਂਗੂ ਦੇ ਰਿਪੋਰਟ ਹੋ ਚੁੱਕੇ ਹੈ ਤੇ ਜਿਹੜੇ ਇਸ 'ਚ ਹੈਗੇ ਆ ਸਾਡੇ ਕੋਲ ਐਕਟਿਵ ਕੇਸਸ ਜਿਹੜੇ ਹੈ ਉਹ ਖਾਲੀ 12 ਹੈ ਔਰ 9 ਕੇਸਸ ਜਿਹੜੇ ਹੈ ਸਾਡੇ ਐਡਮਿਟਡ ਹੈ, ਕੱਲ੍ਹ ਤੱਕ ਦਾ ਡਾਟਾ ਹੈ। ਠੀਕ ਹੈ, ਤੇ ਡੇਂਗੂ ਦੀ ਰੋਕਥਾਮ ਲਈ ਅਸੀਂ ਸ਼ੁਰੂ ਤੋਂ, ਸਾਲ ਦੇ ਸ਼ੁਰੂ 'ਚੋਂ ਹੀ, ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਹਰ ਸ਼ੁੱਕਰਵਾਰ ਡੇਂਗੂ ਤੇ ਵਾਰ ਇੱਕ ਮੁਹਿੰਮ ਸਾਡੀ ਪੰਜਾਬ ਸਰਕਾਰ ਨੇ ਚਲਾਈ ਸੀ। ਉਹ ਅਸੀਂ ਲਗਾਤਾਰ ਅਰਬਨ ਔਰ ਰੂਰਲ ਲੁਧਿਆਣਾ ਸਾਰੀ ਜਗ੍ਹਾ ਦੀ ਐਕਟੀਵਿਟੀਜ਼ ਕਰਦੇ ਆ ਰਹੇ ਹਾਂ, ਜਿਸ 'ਚ ਕੀ ਕੀ ਹੁੰਦਾ, ਸਾਡੀ ਜਿਹੜੀ ਹੈਲਥ ਟੀਮਸ ਹੁੰਦੀਆਂ, ਹੈਲਥ ਵਰਕਰ, ਆਸ਼ਾ ਵਰਕਰਸ ਔਰ ਬਾਕੀ ਸਟੂਡੈਂਟਸ ਦੇ ਸਹਿਯੋਗ ਨਾਲ ਅਸੀਂ ਲੋਕਾਂ ਦੇ ਘਰ ਘਰ ਜਾਂਦੇ ਹਾਂ। ਇਸ 'ਚ ਸਭ ਤੋਂ ਪਹਿਲੇ ਅਸੀਂ ਜਿਹੜੇ ਪਿਛਲੇ ਸਾਲ ਦਾ ਡਾਟਾ ਹੈ, ਜਿਸ 'ਚੋਂ ਆਪਣੇ ਹੌਟਸਪੌਟਸ ਹੁੰਦੇ ਆ, ਆਪਾਂ ਉਹ ਕੱਢ ਲੈਂਦੇ ਹਾਂ ਔਰ ਸਾਡੇ ਸਾਰੇ ਵਰਕਰਸ ਲੋਕਾਂ ਦੇ ਘਰ ਗਏ ਆ। ਉੱਥੇ ਉਹਨਾਂ ਨੇ ਜਿਹੜੇ ਡੇਂਗੂ ਜਿਸ 'ਚ ਲਾਰਵਾ ਪੈਦਾ ਹੁੰਦਾ ਹੈ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਇਹ ਜਿਹੜਾ ਲਾਰਵਾ ਹੈ ਇਹ ਸਾਫ਼ ਪਾਣੀ 'ਚ ਪੈਦਾ ਹੁੰਦਾ ਹੈ ਤੇ ਲੋਕਾਂ ਦੇ ਘਰ 'ਚ ਜਿਵੇਂ ਆਪਣੇ ਫਲਾਵਰ ਪੋਟਸ ਹੈਗੇ ਆ, ਉਹਨਾਂ ਦੇ ਥੱਲੇ ਟਰੇਜ਼ ਹੈ ਜਾਂ ਜਿਹੜੇ ਪੁਰਾਣੇ ਟਾਇਰਸ ਵਗੈਰਾ 'ਚ ਪਾਣੀ ਇਕੱਠਾ ਹੋ ਜਾਂਦਾ ਹੈ ਜਾਂ ਆਪਣੇ ਜਿਹੜੇ ਕੂਲਰ ਹੈਗੇ ਉਹਨਾਂ ਦੇ ਵਿੱਚ ਪਾਣੀ ਹੁੰਦਾ ਹੈ ਜਾਂ ਜਿਹੜੇ ਪੁਰਾਣੇ ਟਾਈਪ ਦੇ ਫਰਿੱਜ ਹੁੰਦੇ ਸੀ ਜਿਸ 'ਚ ਪਾਣੀ ਦੀ ਟਰੇ ਹੁੰਦੀ ਹੈ, ਉਹਦੇ ਵਿੱਚ ਇਹ ਲਾਰਵਾ ਪਨਪਦਾ ਤੇ ਸਾਡੇ ਵਰਕਰਸ ਜਾ ਕੇ ਸਾਰੇ ਘਰ 'ਚ ਦੇਖਦੇ ਆ, ਜੇ ਉਹਨਾਂ ਨੂੰ ਕਿਤੇ ਵੀ ਇਹ ਪਾਣੀ ਮਿਲਦਾ ਤੇ ਉਹ ਪਾਣੀ 'ਚ ਦੇਖਦੇ ਆ ਲਾਰਵਾ ਹੈ ਕਿ ਨਹੀਂ ਹੈ। ਜੇ ਲਾਰਵਾ ਹੁੰਦਾ ਤੇ ਉਹ ਪਾਣੀ ਡਿਸਟਰੋਏ, ਮਤਲਬ ਫੈਂਕ ਦਿੰਦੇ ਆ ਔਰ ਲਾਰਵੀਸਾਈਡਲ ਸਪਰੇਅ ਕਰਦੇ ਆ। ਨਾਲ ਹੀ ਜਿਹੜੇ ਘਰ ਦੇ ਲੋਕ ਹੈ ਉਹਨਾਂ ਨੂੰ ਅਸੀਂ ਜਾਗਰੂਕ ਕਰਦੇ ਹਾਂ ਕਿ ਲਾਰਵਾ ਦਿਖਾ ਕੇ ਵੀ ਇਹੋ ਜਿਹਾ ਹੈ ਤੇ ਤੁਸੀਂ ਹਫਤੇ 'ਚ ਇੱਕ ਦਿਨ ਇਹਨੂੰ ਪ੍ਰੋਪਰਲੀ ਕਲੀਨ ਕਰਨਾ ਹੈ, ਪਾਣੀ ਸਾਰਾ ਡਰੇਨ ਕਰਨਾ ਹੈ ਔਰ ਲਾਰਵਾ ਦੀ ਪਹਿਚਾਣ ਕਰਨੀ ਹੈ ਕਿ ਜੇ ਇਹੋ ਜਿਹਾ ਕੁਝ ਮਿਲਦਾ ਹੈ ਤੇ ਤੁਸੀਂ ਉਹਨੂੰ ਫਟਾਫਟ ਡਿਸਟਰੋਏ ਕਰ ਦੇਣਾ। ਇਹ ਆਪਾਂ ਐਕਟੀਵਿਟੀ ਕੀਤੀ ਹੈ। ਇਸ ਤੋਂ ਇਲਾਵਾ ਸਾਡੀ ਜਿਹੜੀ ਮਾਸ ਮੀਡੀਆ ਟੀਮ ਹੈ ਉਹ ਲਗਾਤਾਰ ਏਰੀਆ 'ਚ ਜਾ ਕੇ, ਸਕੂਲਸ 'ਚ ਜਾ ਕੇ, ਕਾਲਜਸ 'ਚ ਜਾ ਕੇ ਬੱਚਿਆਂ ਨੂੰ ਵੀਡੀਓ ਦਿਖਾਉਂਦੀ ਹੈ ਲਾਰਵਾ ਦੀ ਔਰ ਦਿਖਾ ਕੇ ਉਹਨਾਂ ਨੂੰ ਵੀ ਅਸੀਂ ਅਵੇਅਰ ਕਰਦੇ ਆਏ ਹਾਂ, ਹੁਣ ਵੀ ਕਰ ਰਹੇ ਹਾਂ। ਫਿਰ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੀ ਮਦਦ ਨਾਲ ਅਸੀਂ ਕੁਝ NGOs ਔਰ ਉਹਨਾਂ ਦੀ ਕੁਝ ਟੀਮਸ ਤੇ ਆਪਣੀ ਟੀਮਸ, ਅਸੀਂ ਜਦੋਂ ਇਹ ਮੌਨਸੂਨ ਤੋਂ ਬਾਅਦ ਆਪਾਂ ਇਹ ਲਾਰਵੀਸਾਈਡਲ ਸਪਰੇਅ ਦੀ ਐਕਟੀਵਿਟੀ ਆਪਣੇ ਪੂਰੇ ਬਲਾਕ ਵਿੱਚ ਕੀਤੀ ਹੈ, ਪੂਰੇ ਸ਼ਹਿਰ ਲੁਧਿਆਣਾ ਵਿੱਚ ਕੀਤੀ ਹੈ ਤੇ ਹੁਣ ਵੀ ਐਮਸੀ ਫੌਗਿੰਗ ਕਰ ਰਹੀ ਹੈ। ਜਿਹੜੇ ਵੀ ਅਸੀਂ ਉਹਨਾਂ ਨੂੰ ਏਰੀਆਜ਼ ਦਿੰਦੇ ਹਾਂ ਜਿੱਥੇ ਸਾਡੇ ਕੇਸਿਸ ਆਉਂਦੇ ਆ, ਉੱਥੇ ਪਹਿਲ ਦੇ ਆਧਾਰ ਤੇ, ਮਤਲਬ ਪ੍ਰਾਇਓਰਿਟੀ ਬੇਸਿਸ ਤੇ ਉਹ ਫੌਗਿੰਗ ਕਰਦੀ ਹੈ ਤੇ ਸਾਡੀ ਟੀਮਸ ਜਾ ਕੇ ਲਾਰਵੀਸਾਈਡਲ ਵੀ ਸਪਰੇਅ ਕਰ ਰਹੀ ਹੈ ਔਰ ਫੌਗਿੰਗ ਵੀ ਕਰ ਰਹੀ ਹੈ।
ਮੈਡਮ, ਅਗਰ ਕਿਸੇ ਪੇਸ਼ੈਂਟ ਨੂੰ ਡੇਂਗੂ ਹੋ ਜਾਂਦਾ ਹੈ ਤੇ ਕਈ ਵਾਰ ਕੀ ਹੁੰਦਾ ਕਿ ਪੇਸ਼ੈਂਟ ਜੋ ਹੁੰਦੇ ਨੇ ਜ਼ਿਆਦਾ ਅਵੇਅਰ ਨਹੀਂ ਹੁੰਦੇ ਇਸ ਬਾਰੇ ਔਰ ਸਿੱਧੇ ਜਿਵੇਂ ਝੋਲਾ ਛਾਪ ਡਾਕਟਰ ਹੋ ਗਏ ਜਾਂ ਮੈਡੀਕਲ ਸਟੋਰ ਵਾਲੇ ਕੋਲ ਜਾ ਕੇ ਸਿੱਧੇ ਮੈਡੀਸਿਨਸ ਲੈਂਦੇ ਨੇ ਔਰ ਉਹਨਾਂ ਨੂੰ ਕਿਉਂਕਿ ਜ਼ਿਆਦਾ ਨੌਲੇਜ ਨਹੀਂ ਹੁੰਦੀ ਝੋਲਾ ਛਾਪ ਡਾਕਟਰਾਂ ਨੂੰ, ਉਹ ਆਪਣਾ ਟ੍ਰੀਟਮੈਂਟ ਚਲਾ ਕੇ ਫਿਰ ਪੇਸ਼ੈਂਟ ਦੀ ਜਦੋਂ ਹਾਲਤ ਵਿਗੜ ਜਾਂਦੀ ਹੈ ਤਾਂ ਉਹਨਾਂ ਨੂੰ ਰੈਫਰ ਕਰ ਦਿੰਦੇ ਨੇ ਡੀਐਮਸੀ ਜਾਂ ਕਿਸੇ ਵੱਡੇ ਹਸਪੀਟਲ। ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਮੈਂ ਸ਼ੁਰੂ ਤੋਂ ਕਾਫੀ ਬਾਈਟਸ ਤੁਹਾਡੇ ਮੀਡੀਆ ਨੂੰ ਵੀ ਦੇ ਚੁੱਕੀ ਹਾਂ, ਨਾਲੇ ਅਸੀਂ ਵੀ ਆਪਣੀ ਪ੍ਰੈਸ ਰਿਲੀਜ਼ ਕਰਦੇ ਰਹਿੰਦੇ ਹਾਂ ਤੇ ਮੈਂ ਸਭ ਨੂੰ ਇਹੀ ਕਹਿੰਦੀ ਹਾਂ ਕਿ ਜੇ ਕਿਸੇ ਨੂੰ, ਪਹਿਲੇ ਤੇ ਲੋਕਾਂ ਨੂੰ ਆਪਾਂ ਅਪੀਲ ਕਰਦੇ ਹਾਂ ਕਿ ਸਾਰੀ ਪ੍ਰੀਕਾਸ਼ਨਸ ਲਓ ਕਿ prevention is better than cure ਔਰ ਡੇਂਗੂ ਜਿਹੜੀ ਹੈ ਇੱਕ ਆਪਾਂ ਇਹਨੂੰ ਈਜ਼ੀਲੀ ਅਵੋਇਡ ਕਰ ਸਕਦੇ ਹਾਂ, ਠੀਕ ਹੈ? ਇਹ ਆਪਣੇ ਹੱਥ 'ਚ ਹੈ ਕਿਉਂਕਿ ਇਹ ਸਾਫ਼ ਪਾਣੀ 'ਚ ਹੁੰਦਾ। ਆਪਾਂ ਇਨਸ਼ੋਰ ਕਰਨਾ ਹੈ ਕਿ ਆਪਣੇ ਘਰ 'ਚ, ਆਪਣੇ ਦਫ਼ਤਰਾਂ 'ਚ ਜਾਂ ਆਪਣੇ ਆਲੇ ਦੁਆਲੇ ਕਿਤੇ ਵੀ ਇਹ ਪਾਣੀ ਇਕੱਠਾ ਨਾ ਹੋਏ। ਇਸ ਤੋਂ ਸੈਕੰਡਲੀ ਆਪਾਂ ਇਹ ਕਰ ਸਕਦੇ ਹਾਂ ਕਿ ਜੇ ਆਪਾਂ ਜਿਵੇਂ ਇਹ ਕਹਿੰਦੇ ਹਾਂ ਕਿ ਬਈ ਸਨਰਾਈਜ਼ ਔਰ ਸਨਸੈਟ ਦਾ ਮੱਛਰ ਹੁੰਦਾ ਹੈ, ਤੇ ਆਪਾਂ ਜੇ ਇਸ ਟਾਈਮ ਤੇ ਘਰੋਂ ਬਾਹਰ ਜਾਣਾ ਹੈ ਤਾਂ ਆਪਾਂ ਇਨਸ਼ੋਰ ਕਰਨਾ ਹੈ, ਚਲੋ ਇਸ ਟਾਈਮ ਕੀ ਸਾਰਾ ਟਾਈਮ ਜੇ ਆਪਾਂ ਇਸ ਸੀਜ਼ਨ 'ਚ ਘਰੋਂ ਬਾਹਰ ਜਾਣਾ ਹੈ ਤੇ ਆਪਾਂ ਇਨਸ਼ੋਰ ਕਰਨਾ ਹੈ ਕਿ ਆਪਾਂ ਆਪਣੇ ਆਪ ਨੂੰ ਕੱਪੜਿਆਂ ਤੋਂ ਕਵਰ ਕਰਕੇ ਰੱਖੀਏ, ਆਪਾਂ ਫੁੱਲ ਸਲੀਵਸ ਦੇ ਕੱਪੜੇ ਪਾਈਏ, ਪੈਂਟ ਪਾਈਏ, ਸ਼ੂਜ਼ ਨੀਚੇ ਪਾਈਏ ਤਾਂ ਕਿ ਮੱਛਰ ਸਾਨੂੰ ਕੱਟੇ ਨਾ। ਸੈਕੰਡਲੀ, ਆਪਾਂ ਡਬਲੀ ਇਨਸ਼ੋਰ ਕਰ ਸਕਦੇ ਹਾਂ ਜੇ ਆਪਾਂ ਕੋਈ ਮੋਸਕੀਟੋ ਰਿਪੈਲੈਂਟ ਦਾ ਯੂਜ਼ ਕਰ ਲਈਏ ਔਰ ਜਿਹੜੇ ਲੋਕੀ ਬਾਹਰ ਸੌਂਦੇ ਆ, ਸਪੈਸ਼ਲੀ ਜਿਹੜੀ ਥੋੜੀ ਗਰਮੀਆਂ 'ਚ, ਤੇ ਉਹ ਮੋਸਕੀਟੋ ਨੈਟਸ ਦਾ ਪ੍ਰਯੋਗ ਕਰਨ। ਜੇ ਆਪਾਂ ਪਾਣੀ ਨਹੀਂ ਇਕੱਠੇ ਹੋਣ ਦਿਆਂਗੇ, ਆਪਣੇ ਆਪ ਨੂੰ ਅਸੀਂ ਪ੍ਰੋਟੈਕਟ ਰੱਖਾਂਗੇ ਤੇ ਸਾਨੂੰ ਮੱਛਰ ਕੱਟੇਗਾ ਨਹੀਂ। ਜੇ ਇਹ ਸਭ ਕੁਝ ਕਰਨ ਤੋਂ ਬਾਅਦ ਜੇ ਫਿਰ ਵੀ ਚਲੋ ਮੱਛਰ ਸਾਨੂੰ ਕੱਟ ਜਾਂਦਾ ਹੈ ਔਰ ਜੇ ਕਿਸੇ ਨੂੰ ਸਿੰਪਟਮਸ ਆ ਜਾਂਦੇ ਆ ਤੇ ਆਪਣੀ ਜਿਹੜੀ ਵੀ ਨੀਅਰੈਸਟ ਹੈਲਥ ਫੈਸਿਲਿਟੀ ਹੈ, ਚਾਹੇ ਉਹ ਆਯੁਸ਼ਮਾਨ ਆਰੋਗਿਆ ਮੰਦਰ ਹੈ, ਚਾਹੇ ਸਾਡੀ ਕਮਿਊਨਿਟੀ ਹੈਲਥ ਸੈਂਟਰ ਹੈ, ਚਾਹੇ ਸਾਡੇ ਸਬ ਡਿਵੀਜ਼ਨਲ ਹਸਪੀਟਲ ਹੈ, ਚਾਹੇ ਸਾਡਾ ਡਿਸਟ੍ਰਿਕਟ ਹਸਪੀਟਲ ਹੈ ਜਿਹੜਾ ਫੀਲਡਗੰਜ, ਜਿਹੜੀ ਵੀ ਫੈਸਿਲਿਟੀ ਸਭ ਤੋਂ ਨੀਅਰੈਸਟ ਹੈ, ਤੁਸੀਂ ਉੱਥੇ ਜਾ ਕੇ ਆਪਣਾ ਚੈੱਕਅਪ ਕਰਾਓ। ਜਿਹੜੇ ਡੇਂਗੂ ਦੇ ਟੈਸਟ ਹੈ, ਸਾਡੇ ਸਾਰੇ ਆਯੁਸ਼ਮਾਨ ਆਰੋਗਿਆ ਕੇਂਦਰ ਜਿਹੜੇ ਹੈ, ਸਾਡੇ 94 ਹੈਗੇ ਆ ਲੁਧਿਆਣਾ ਵਿੱਚ, ਰੂਰਲ ਐਂਡ ਅਰਬਨ, ਇਹ ਸਾਰੀ ਜਗ੍ਹਾ ਇਹ ਟੈਸਟ ਅਵੇਲੇਬਲ ਹੈ। ਮਤਲਬ ਬਾਕੀ ਹਸਪੀਟਲਸ 'ਚ ਤੇ ਹੈ ਵੀ, ਪਰ ਲੋਕਾਂ ਨੂੰ ਮੈਂ ਦੱਸਣਾ ਚਾਹੂੰਗੀ ਜਿਹੜੇ ਆਪਣੇ ਆਮ ਆਦਮੀ ਕਲੀਨਿਕਸ ਹੈ, ਜਿਨ੍ਹਾਂ ਨੂੰ ਹੁਣ ਆਪਾਂ ਰੀਨੇਮ ਕਰਕੇ ਆਯੁਸ਼ਮਾਨ ਆਰੋਗਿਆ ਕੇਂਦਰ ਕਹਿੰਦੇ, ਇੱਥੇ ਵੀ ਇਹ ਟੈਸਟ ਅਵੇਲੇਬਲ ਹੈ। ਤੇ ਤੁਸੀਂ ਜੇ ਤੁਹਾਨੂੰ ਬੁਖਾਰ ਹੁੰਦਾ ਹੈ, ਜਿਹੜਾ ਮਰਜ਼ੀ ਬੁਖਾਰ ਹੋਏ, ਡੇਂਗੂ ਹੋਏ, ਵਾਇਰਲ ਹੋਏ, ਜੋ ਮਰਜ਼ੀ ਹੋਏ, ਇੱਕ ਵਾਰੀ ਜਾ ਕੇ ਆਪਾਂ ਨੀਅਰੈਸਟ ਹੈਲਥ ਫੈਸਿਲਿਟੀ 'ਚ ਆਪਣਾ ਚੈੱਕਅਪ ਕਰਾਈਏ, ਡਾਕਟਰ ਨੂੰ ਮਿਲੀਏ ਔਰ ਜਿਹੜਾ ਟੈਸਟ ਡਾਕਟਰ ਕਹਿੰਦਾ ਉਹ ਕਰਵਾਈਏ।